ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Bhungrni ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਮੈਡਮ ਸੋਨੀਆ ਹੁਸ਼ਿਆਰਪੁਰ ਨੇ ਆਮ ਆਦਮੀ ਪਾਰਟੀ ਹਲਕਾ ਚੱਬੇਵਾਲ ਦੇ ਉਮੀਦਵਾਰ ਡਾਕਟਰ ਇਸਾ਼ਕ ਕੁਮਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਡਾਕਟਰ ਇਸਾ਼ਕ ਕੁਮਾਰ ਹਲਕਾ ਚੱਬੇਵਾਲ ਦੇ ਹੱਕ ਵਿੱਚ ਵੋਟਾਂ ਪਾਉਣ ਲਈ ਜਾਗਰੂਕ ਕੀਤਾ। ਇਸ ਮੌਕੇ ਮੈਡਮ ਸੋਨੀਆ ਹੁਸ਼ਿਆਰਪੁਰ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਤੁਸੀਂ ਡਾਕਟਰ ਇਸਾ਼ਕ ਕੁਮਾਰ ਚੱਬੇਵਾਲ ਨੂੰ ਵੱਡੀ ਲੀਡ ਨਾਲ ਜਿਤਾਓ ਤੇ ਹਲਕਾ ਚੱਬੇਵਾਲ ਦਾ ਪਹਿਲ ਦੇ ਆਧਾਰ ਤੇ ਵਿਕਾਸ ਕੀਤਾ ਜਾਵੇਗਾ। ਇਸ ਮੌਕੇ ਮੈਡਮ ਸੋਨੀਆ ਹੁਸ਼ਿਆਰਪੁਰ, ਮੈਡਮ ਰਣਜੀਤ ਕੌਰ, ਮੈਡਮ ਅਮਰਜੀਤ ਕੌਰ ਮੁਖਲਿਆਣਾ, ਪ੍ਰੋਫੈਸਰ ਅਮਰਜੀਤ ਸਿੰਘ ਦਿਹਾਣਾ, ਬਰਿੰਦਰ ਕੁਮਾਰ ਬਿੰਦਾ ਦਿਹਾਣਾ, ਗੁਰਪ੍ਰੀਤ ਸਿੰਘ ਸਹੋਤਾ ਦਿਹਾਣਾ, ਸੁਰਿੰਦਰ ਮੋਹਨ ਪੰਚ ਦਿਹਾਣਾ, ਰਾਮ ਆਸਰਾ, ਊਸ਼ਾ ਸਾਬਕਾ ਸਰਪੰਚ, ਡਾਕਟਰ ਕੁਲਦੀਪ ਕੌਰ, ਡਾਕਟਰ ਪਰਮਜੀਤ ਸਿੰਘ ਬੱਦਣ, ਨੰਬਰਦਾਰ ਸੁਖਵਿੰਦਰ ਸਿੰਘ, ਰਛਪਾਲ ਸਿੰਘ ਪਾਲੀ ਸਰਪੰਚ ਤਾਜੋਵਾਲ, ਜਸਪਾਲ ਸਿੰਘ ਹਾਲਟਾ ਸੀਨੀਅਰ ਆਗੂ, ਪ੍ਰੀਤਮ ਸਿੰਘ ਗਿਰਨ, ਅਜੈਬ ਸਿੰਘ, ਲਖਵੀਰ ਸਿੰਘ ਜੰਜੂਆ, ਸਤਨਾਮ ਸਿੰਘ ਜੰਜੂਆ, ਗੁਰਪ੍ਰੀਤ ਸਿੰਘ ਪ੍ਰੀਤ, ਮਨੋਜ ਕੁਮਾਰ, ਰਾਜਵਿੰਦਰ ਕੌਰ, ਕਰਨ, ਜਗਜੋਤ ਸਿੰਘ, ਹਰਮਨ ਮੁਖਲਿਆਣਾ, ਕਰਨਪ੍ਰੀਤ ਸਿੰਘ, ਹਰਜਿੰਦਰ ਸਿੰਘ, ਸੁਖਜੀਤ, ਸੰਦੀਪ ਸੰਦੀਪ ਸਿੰਘ, ਸਰਪੰਚ ਗੁਰਦੀਪ ਕੌਰ, ਜਸਵੰਤ ਸਿੰਘ ਪੰਚ, ਸਤਨਾਮ ਸਿੰਘ, ਦਵਿੰਦਰ ਸਿੰਘ, ਬਲਜਿੰਦਰ ਕੌਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਵੀਂ ਪੁਰਾਣੀ ਪੰਚਾਇਤ, ਊਸ਼ਾ ਰਾਣੀ ਜੀ, ਮੇਰੀ ਭੈਣ ਜਸਜੀਤ ਕੌਰ ਪਾਮ ਤੋਂ, ਹਰਬੰਸ ਕੌਰ ਜੀ ਮਹਿਮੋਵਾਲ ਤੋਂ, ਮੁਖਲਿਆਣੇ ਤੋਂ ਸਾਡੇ ਬਲਾਕ ਪ੍ਰਧਾਨ ਅਮਰਜੀਤ ਕੌਰ ਜੀ, ਰਜਨੀ ਬਾਲਾ ਜੀ, ਜਿੰਨੀ ਵੀ ਸਾਡੀ ਟੀਮ ਆਈ ਹੈ, ਸੁਦੇਸ਼ ਕੁਮਾਰੀ ਜੀ, ਊਸ਼ਾ ਜੀ, ਮੇਰੀਆਂ ਬੀਬੀਆਂ ਭੈਣਾਂ ਭਰਾ ਪਹੁੰਚੇ ਹੈ ਇੱਥੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਤੁਹਾਨੂੰ ਮੇਨ ਪਰਪਸ ਪਤਾ ਚੱਲ ਹੀ ਗਿਆ ਸਾਡੇ ਆਉਣ ਦਾ। ਵੀਹ ਨਵੰਬਰ ਨੂੰ ਦਿਨ ਬੁੱਧਵਾਰ ਝਾੜੂ ਵਾਲਾ ਬਟਨ, ਇੱਕ ਨੰਬਰ ਬਟਨ ਦਬਾ ਕੇ ਡਾਕਟਰ ਇਸ਼ਾਂਕ ਨੂੰ ਤੁਸੀਂ ਆਪਣਾ ਪਿਆਰ ਆਸ਼ੀਰਵਾਦ ਦੇਣਾ, ਜਿਵੇਂ ਤੁਸੀਂ ਹੁਣ ਤੱਕ ਡਾਕਟਰ ਰਾਜ ਜੀ ਨੂੰ ਦਿੰਦੇ ਆਏ ਹੋ। ਉਹਨਾਂ ਦੇ ਕੰਮ ਤਾਂ ਆਪਾਂ ਸਾਰਿਆਂ ਨੇ ਦੇਖੇ ਹੀ ਹੈ, ਹਲਕੇ ਦੀ ਨੁਹਾਰ ਹੀ ਚੇਂਜ ਕਰਕੇ ਰੱਖ ਦਿੱਤੀ।
ਸਾਡੇ 'ਚ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਮੇਰੇ ਵੱਡੇ ਛੋਟੇ ਵੀਰ, ਪਿੰਡ ਦੀ ਪੁਰਾਣੀ ਤੇ ਨਵੀਂ ਪੰਚਾਇਤ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਜਦੋਂ ਡਾਕਟਰ ਰਾਜਕੁਮਾਰ ਜੀ ਹਲਕੇ ਚ ਆਏ ਸੀ, ਇੱਕ ਸੇਵਾ ਦੇ ਭਾਵ ਦੇ ਨਾਲ ਆਏ ਸੀ, ਜੋ ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਨਿਭਾਈ ਹੈ, ਤੇ ਜਿਹਦੇ ਕਰਕੇ ਤੁਸੀਂ ਵੀ ਉਹਨਾਂ ਨੂੰ ਉਸ ਤੋਂ ਵੀ ਜ਼ਿਆਦਾ ਪਿਆਰ ਬਖਸ਼ਿਆ, ਜਿਹਦੇ ਸਦਕੇ ਹੁਣ ਦੋ ਵਾਰੀ ਉਹ ਵਿਧਾਇਕ ਬਣੇ ਤੇ ਹੁਣ ਤੁਸੀਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਵੀ ਬਣਾਇਆ। ਤੇ ਹੁਣ ਜੋ ਐਮਐਲਏ ਦੀ ਸੀਟ ਸੀ ਉਹ ਖਾਲੀ ਸੀ, ਤੇ ਜਿਹਦੇ ਲਈ ਆਮ ਆਦਮੀ ਪਾਰਟੀ ਨੇ ਮੈਨੂੰ ਟਿਕਟ ਦੇ ਨਾਲ ਨਿਵਾਜਿਆ, ਜਿਹਦਾ ਧੰਨਵਾਦ ਮੈਂ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਮੌਕੇ ਦੇ ਕਾਬਿਲ ਸਮਝਿਆ। ਤੇ ਮੈਂ ਆਪਣੇ ਆਪ ਨੂੰ ਇਸ ਗੱਲ ਲਈ ਵੀ ਬਹੁਤ ਖੁਸ਼ਕਿਸਮਤ ਸਮਝਦਾ ਕਿ ਮੈਂ ਇਸ ਪਰਿਵਾਰ 'ਚ ਜਨਮ ਲਿੱਤਾ ਹੈ, ਜਿੱਥੇ ਨਾ ਕਿ ਸਿਰਫ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮੇਰੇ ਚਾਚਾ ਜੀ ਡਾਕਟਰ ਜਤਿੰਦਰ ਜੀ, ਚਾਚੀ ਸੋਨੀਆ ਜੀ, ਮੇਰਾ ਬ੍ਰਦਰ ਨਿਸ਼ੂ, ਡਾਕਟਰ ਰਿਤਿਕ, ਸਾਰੇ ਹੀ ਜੋ ਹੈ ਇੱਕ ਸੇਵਾ ਦੇ ਭਾਵ ਦੇ ਨਾਲ ਚੱਲਦੇ ਆ ਤੇ ਸੇਵਾ ਦੇ ਇਸ ਰਸਤੇ ਤੇ ਬਹੁਤ ਡਟ ਕੇ ਚੱਲਦੇ ਆ, ਤੇ ਜਿਹਦੇ ਤੋਂ ਮੈਂ ਵੀ ਬਹੁਤ ਪ੍ਰਭਾਵਿਤ ਹਾਂ। ਹਮੇਸ਼ਾ ਹੀ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਕੁਛ ਅੱਛਾ ਸਿੱਖਣ ਨੂੰ ਮਿਲਦਾ। ਤੇ ਹੁਣ ਜੋ ਹਲਕਾ ਚੱਬੇਵਾਲ ਦੀ ਜ਼ਿੰਮੇਵਾਰੀ ਹੈ, ਉਹ ਜ਼ਿੰਮੇਵਾਰੀ ਲੈਣ ਦਾ ਇੱਕ ਮੌਕਾ ਮਿਲਿਆ ਮੈਨੂੰ। ਤੇ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਬਹੁਤ ਹੀ ਮਿਹਨਤੀ ਪਾਰਟੀ ਹੈ, ਨਵੀਂ ਸਰਕਾਰ ਹੈ। ਜਿਸ ਤਰ੍ਹਾਂ ਚਾਚੀ ਨੇ ਵੀ ਦੱਸਿਆ ਕਿ ਥੋੜਾ ਟਾਈਮ ਲੱਗਦਾ ਆ ਸਿਸਟਮ ਸੈੱਟ ਹੋਣ ਨੂੰ, ਤੇ ਉਹੀ ਜੋ ਹੈ ਉਹਦੇ ਲਈ ਮਿਹਨਤ ਕਰ ਰਹੇ ਆ, ਪਰ ਫਿਰ ਵੀ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਪਾਰਟੀ ਨੇ। ਸਭ ਤੋਂ ਵੱਡਾ ਕੰਮ ਜੋ ਬਿਜਲੀ ਦੇ ਬਿੱਲ ਦਾ ਕੰਮ ਸੀ, ਜੋ ਬਿਜਲੀ ਦੇ ਬਿੱਲ ਜ਼ੀਰੋ ਕਰਤੇ। ਕਿੰਨਾ ਕਿੰਨਾ ਖਰਚਾ ਆਉਂਦਾ ਹੁੰਦਾ ਸੀ ਮਹੀਨੇ ਮਹੀਨੇ। ਤੇ ਹੋਰ ਵੀ ਬਹੁਤ ਸਾਰੇ ਕੰਮ ਕੀਤੇ ਆ, ਬਹੁਤ ਸਹੂਲਤਾਂ ਲੈ ਕੇ ਆਏ, ਚਾਹੇ ਉਹ ਸਿਹਤ ਦੇ ਖੇਤਰ 'ਚ ਹੋਵੇ, ਸਿੱਖਿਆ ਦੇ ਖੇਤਰ 'ਚ ਹੋਵੇ। ਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ ਗੱਲ ਕਰੀਏ ਫਿਰ ਤਾਂ ਕੰਮ ਮੁੱਕਣੇ ਨਹੀਂ ਜੇ ਗਿਣਾਉਣ ਲੱਗ ਪਏ, ਕਿਉਂਕਿ ਬਹੁਤ ਸਾਰੇ ਕੰਮ ਕੀਤੇ ਆ।